ਪੁਰਾਣੇ ਬਜ਼ੁਰਗਾਂ ਨੂੰ ਜ਼ਮੀਨ ਦੇ ਨਾਲ ਕਿੰਨਾ ਪਿਆਰ ਸੀ, ਇਹ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਤੁਸੀਂ ਦੇਖ ਸਕਦੇ ਹੋ। ਇੱਕ ਫੈਕਟਰੀ ਦਾ ਮਾਲਕ ਜਿਹੜਾ ਉਹ ਬਜ਼ੁਰਗ ਤੋਂ ਮੰਗ ਰਿਹਾ ਸੀ ਰਸਤੇ ਲਈ ਜ਼ਮੀਨ, ਪਰ ਬਾਪੂ ਜਿਹੜਾ ਉਹ ਅੜ ਗਿਆ, ਕਹਿੰਦਾ ਜ਼ਮੀਨ ਨਹੀਂ ਦੇਣੀ, ਭਾਵੇਂ ਜਾਨ ਦੇ ਦਿਆਂਗਾ, ਭਾਵੇਂ ਦੇ ਦੇਈਂ 2 ਕਰੋੜ ਰੁਪਏ। ਇਹ ਹੈ ਕਿਸਾਨ ਦੀ ਹੱਕ ਲਈ ਜੰਗ। ਬਜ਼ੁਰਗ ਦੀ ਹਿੰਮਤ ਨੇ ਸਾਰਿਆਂ ਦੇ ਦਿਲ ਜਿੱਤ ਲਏ। ਲੋਕ ਕਹਿ ਰਹੇ ਨੇ ਕਿ ਇਹ ਹੈ ਅਸਲ ਜ਼ਮੀਰ ਵਾਲਾ ਇਨਸਾਨ। ਦੇਖੋ ਵੀਡੀਓ ਤੁਸੀਂ, ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹੋ ਜਿਹੀ ਹਿੰਮਤ ਕੋਈ ਕੋਈ ਕਰ ਸਕਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ।
ਕੋਈ ਗੱਲ।
ਹਾਂਜੀ, ਮੈਂ ਸੰਤੋਖ ਸਿੰਘ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ।
ਮੈਥੋਂ ਰਸਤਾ ਮੰਗਦੇ ਸੀਗੇ, ਮੈਂ ਰਸਤਾ ਨਹੀਂ ਦੇਣਾ, ਭਾਵੇਂ 2 ਕਰੋੜ ਦਿੱਤਾ ਜਾਵੇ।
ਧੰਨਵਾਦ।
ਮੈਨੂੰ ਆਪਦੀ ਜਾਨ ਦੇਣੀ ਮਨਜ਼ੂਰ ਹੈ, ਮੈਂ ਮਰ ਜਾਊਂਗਾ ਪਰ ਰਸਤਾ ਨਹੀਂ ਦੇਣਾ।
ਜੇਕਰ ਅਸੀਂ ਰਸਤਾ ਨਹੀਂ ਦਿੰਦੇ ਤਾਂ ਤੁਸੀਂ ਕੀ ਕਰੋਗੇ ਜੀ?
ਮਾਨਸਾ ਵਾਲੀ ਮੇਨ ਰੋਡ ਤੋਂ ਜਿਹੜੀ ਵੀ ਪੋਸੀਬਲ ਸਾਨੂੰ ਜ਼ਮੀਨ ਮਿਲੀ ਜਿਹਦੇ ਨਾਲ ਅਸੀਂ ਆਪਣਾ ਰਸਤਾ ਇਸ 47 ਏਕੜ ਦੇ ਪਲਾਂਟ ਨੂੰ ਟੱਚ ਕਰ ਸਕਦੇ ਹੋਵਾਂਗੇ, ਉਹ ਜ਼ਰੂਰ ਉਹ ਲਵਾਂਗੇ। ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਇਸ ਮਾਮਲੇ 'ਚ ਨਹੀਂ ਹੋਏਗੀ। ਧੰਨਵਾਦ
ਸਰ, ਇਹ ਸਾਡੇ ਪਿੰਡਾਂ ਦੇ ਪੰਚਾਇਤੀ ਮਤੇ ਨੇ।
ਜੀ।
ਇਸ ਦੇ ਵਿੱਚ ਅਸੀਂ ਰਸਤੇ ਨੂੰ ਨਾ ਮਨਜ਼ੂਰ ਕਰਦੇ ਹਾਂ, ਅਸੀਂ ਤੁਹਾਨੂੰ ਰਸਤਾ ਨਹੀਂ ਦਿੰਦੇ।
ਠੀਕ ਹੈ ਜੀ।
ਸਰ, ਪਿੰਡ ਵਾਲਿਆਂ ਨੂੰ ਤੁਹਾਡੀ ਫੈਕਟਰੀ ਨਾ ਮਨਜ਼ੂਰ ਹੈ।
ਮਤੇ ਪਾਏ ਗਏ ਨੇ ਗੁਰਦੁਆਰਾ ਸਾਹਿਬ ਵੱਲੋਂ ਤੇ ਪਿੰਡ ਦੀਆਂ ਪੰਚਾਇਤਾਂ ਵੱਲੋਂ ਤੇ ਜਿਹੜੇ ਜ਼ਮੀਨ ਦੇ ਮਾਲਕ ਆ ਉਹਨਾਂ ਵੱਲੋਂ ਵੀ ਅਸੀਂ ਇਸ ਫੈਕਟਰੀ ਨੂੰ ਮਾਨਸਾ ਜਿਹੜਾ ਨੈਸ਼ਨਲ ਹਾਈਵੇ ਹੈ, ਜਿਹੜਾ ਵੀ ਰੋਡ ਵੱਡਾ, ਉਹ ਤੋਂ ਸਿੱਧਾ ਰਸਤਾ ਨਹੀਂ ਦੇਣਾ। ਆ ਜ਼ਮੀਨ ਦੇ ਮਾਲਕਾਂ ਦੀ ਵੀ ਗੱਲ ਸੁਣ ਲਿਓ ਜੀ ਹੁਣ ਨਾਲ।
ਆਹ ਨੋਟ ਕਰੋ ਸਰ, ਸਾਡੇ 15 ਮਤੇ ਨੇ।
ਧੰਨਵਾਦ।
ਅਸੀਂ ਤੁਹਾਨੂੰ ਨਾ ਮਨਜ਼ੂਰ ਕਰਦੇ ਹਾਂ। ਇਹ ਪਿੰਡਾਂ ਦੀਆਂ ਪੰਚਾਇਤਾਂ ਦੇ ਤੇ ਗ੍ਰਾਮ ਸਭਾ ਦੇ ਮਤੇ ਨੇ ਸਰ।